ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਿਰਮਲ ਸਿੰਘ ਕਲਿਆਣ ਤੇ ਤੁਸੀਂ ਦੇਖ ਰਹੇ ਹੋ ਜਗਤ ਸੇਵਕ ਤੇ ਮੇਰੇ ਨਾਲ ਹੋਣਗੇ ਤਰਲੋਚਨ ਸਿੰਘ ਬਰਾੜ, ਸੰਪਾਦਕ ਜਗਤ ਸੇਵਕ ਪਬਲੀਕੇਸ਼ਨ। ਤੇ ਇਸ ਵੇਲੇ ਖੜੇ ਆ ਬਾਘਾਪੁਰਾਣਾ ਸੀਨੀਅਰ ਸੈਕੰਡਰੀ ਸਕੂਲ 'ਚ, ਜਿੱਥੇ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਹੋਰਾਂ ਨੇ ਸਾਰੇ ਸਕੂਲ ਮੁਖੀਆਂ ਦਾ ਅੱਜ ਇੱਕ ਮੀਟਿੰਗ ਬੁਲਾਈ ਆ, ਜਿੱਥੇ ਉਹਨਾਂ ਨੇ ਜਿਹੜੀਆਂ ਹੋਣ ਵਾਲੀਆਂ ਫੰਡ ਜਿਹੜੇ ਹੈਗੇ ਆ ਸਰਕਾਰ ਵੱਲੋਂ ਜਿਹੜੇ ਦਿੱਤੇ ਜਾ ਰਹੇ ਆ ਜਾਂ ਸਕੂਲਾਂ ਦਾ ਅਪਗ੍ਰੇਡ ਜਾਂ ਜਿਹੜੀਆਂ ਖਾਲੀ ਪਈਆਂ ਸੀਟਾਂ ਨੂੰ ਭਰਨ ਵਾਸਤੇ ਸਲਾਹ ਮਸ਼ਵਰੇ ਕੀਤੇ ਜਾਣਗੇ। ਬਾਕੀ ਸਾਰੀ ਡਿਟੇਲ ਜਿਹੜੀ ਹੈਗੀ ਆ ਜਾਣਕਾਰੀ ਬਰਾੜ ਸਾਹਿਬ ਤੁਹਾਡੇ ਨਾਲ ਸਾਂਝੀ ਕਰਨਗੇ, ਇਸ ਗੱਲ ਤੇ ਚਰਚਾ ਕਰਾਂਗੇ। ਨਾਲ ਦੀ ਨਾਲ ਸੁਣਾਵਾਂਗੇ ਤੁਹਾਨੂੰ ਅੰਮ੍ਰਿਤਪਾਲ ਸਿੰਘ ਸੁਖਾਨੰਦ ਹਲਕਾ ਵਿਧਾਇਕ ਨਾਲ ਹੋਈ ਗੱਲਬਾਤ। ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਲਈ ਗਈ ਆ ਹਲਕਾ ਵਿਧਾਇਕ ਵੱਲੋਂ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਫਤਿਹ ਬੁਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਿਆਣ ਜੀ, ਜਿਹੜਾ ਅੱਜ ਦੀ ਜਿਹੜੀ ਇਹ ਵਿਸ਼ੇਸ਼ ਮੀਟਿੰਗ ਹੈ ਜਿਹੜੀ ਹਲਕਾ ਵਿਧਾਇਕ ਵੱਲੋਂ ਬੁਲਾਈ ਗਈ ਹੈ, ਮੈਂ ਕਹਿੰਦਾ ਵੀ ਬਹੁਤ ਵਧਾਈ ਦੇ ਪਾਤਰ ਹੈ, ਕਿਉਂਕਿ ਇਹ ਜਦੋਂ ਦੀਆਂ ਸਰਕਾਰਾਂ ਬਣਦੀਆਂ ਆਈਆਂ, ਇਹ ਪਹਿਲੀ ਮੀਟਿੰਗ ਮੇਰਾ ਖਿਆਲ ਲੱਗਦਾ ਹੈਗਾ ਵੀ ਜਿੱਥੇ ਹਲਕਾ ਵਿਧਾਇਕ ਵੱਲੋਂ ਸਕੂਲ ਮੁਖੀਆਂ ਨੂੰ ਇਕੱਠੇ ਕਰਕੇ ਤੇ ਉਹਨਾਂ ਤੋਂ ਪੁੱਛਣਾ ਵੀ ਤੁਹਾਡੇ ਸਕੂਲਾਂ ਦੇ ਵਿੱਚ ਕਿਸ ਚੀਜ਼ ਦੀਆਂ ਡਿਮਾਂਡਸ ਹੈਗੀਆਂ, ਕਿਉਂਕਿ ਮੈਂ ਵਧਾਈ ਦੇਵਾਂਗਾ ਇਸ ਵਿਸ਼ੇ ਤੇ, ਕਿਉਂਕਿ ਚੰਗਾ ਇੱਕ ਕਦਮ ਕਹਿ ਸਕਦੇ ਹਾਂ ਸਿੱਖਿਆ ਨੂੰ ਉੱਪਰ ਚੱਕਣ ਵਾਸਤੇ। ਜੇ ਅਗਰ ਸਾਡੇ ਸਕੂਲ ਚੰਗੇ ਹੋਣਗੇ, ਉੱਥੇ ਬੈਠਣ ਲਈ ਬੱਚਿਆਂ ਲਈ ਵਧੀਆ ਮਤਲਬ ਬੈਂਚ ਵਗੈਰਾ ਹੋਣਗੇ, ਤਾਂ ਸਾਫ਼ ਸੁਥਰੇ ਸਕੂਲ ਹੋਣਗੇ ਤੇ ਬੱਚੇ ਵੀ ਬੜੇ ਸ਼ੌਂਕ ਨਾਲ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਨ ਲਈ ਜਾਣਗੇ। ਤੇ ਪਰ ਜਿਹੜੇ ਅੱਜ 144 ਸਕੂਲਾਂ ਦੇ ਜਿਹੜੇ ਹਲਕੇ ਦੇ ਵਿੱਚ ਪੈਂਦੇ ਹੈਗੇ ਆ, ਉਹਨਾਂ ਦੇ ਮੁਖੀਆਂ ਨੂੰ ਬੁਲਾਇਆ ਗਿਆ। ਤਸਵੀਰਾਂ ਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ, ਜਿੱਥੇ ਇਸ ਟਾਈਮ ਸਾਰੇ ਜਿਹੜੇ ਇਹ 144 ਸਕੂਲਾਂ ਦੇ ਮੁਖੀ ਹੈਗੇ ਆ, ਇੱਥੇ ਬੈਠੇ ਹੋਏ ਆ। ਇਹਨਾਂ ਨਾਲ ਜਿਹੜੀ ਵਿਸ਼ੇਸ਼ ਮੀਟਿੰਗ ਹੈ, ਜਿੱਥੇ ਅੱਜ ਸਾਡੇ ਜ਼ਿਲ੍ਹੇ ਦੇ ਡੀਓ ਸਾਹਿਬ ਵੀ ਪਹੁੰਚੇ ਹੈਗੇ ਆ ਤੇ ਹੋਰ ਵੀ ਜਿਹੜੇ ਆਗੂ ਤੇ ਖਾਸ ਕਰਕੇ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਨਵੇਂ-ਨਵੇਂ ਬਣੇ ਉਹ ਵੀ ਬੈਠੇ ਹੈਗੇ, ਐਮਸੀ ਸਾਹਿਬਾਨ ਬੈਠੇ ਹੈਗੇ ਸਾਰੇ। ਤੇ ਇਹਨਾਂ ਵੱਲੋਂ ਅੱਜ ਜਿਹੜੀ ਮੀਟਿੰਗ ਇਸ ਕਰਕੇ ਸੱਦੀ ਗਈ ਹੈ ਵੀ ਜਿਹੜੇ ਸਕੂਲ ਦੇ ਮੁਖੀ ਹੈਗੇ ਆ, ਜਿਨ੍ਹਾਂ ਵੱਲੋਂ ਕਦੇ ਡਿਮਾਂਡਸ ਪਾਈਆਂ ਹੀ ਨਹੀਂ ਜਾਂਦੀਆਂ ਹੈਗੀਆਂ।
ਜੀ ਜੀ।
ਜਿਵੇਂ ਆਪਾਂ ਹਲਕਾ ਵਿਧਾਇਕ ਤੋਂ ਵੀ ਸੁਣਾਂਗੇ, ਉਹਨਾਂ ਨੂੰ ਵੀ ਸ਼ਾਇਦ ਦੱਸਿਆ ਹੈਗਾ ਵੀ ਬਹੁਤ ਘੱਟ ਜਿਹੜੇ ਸਕੂਲ ਮੁਖੀ ਹੈ ਜਿਹੜੇ ਸਕੂਲ ਦੀਆਂ ਸਮੱਸਿਆਵਾਂ ਜਾਂ ਸਕੂਲ ਦੀ ਬਿਲਡਿੰਗ ਲਈ ਜਾਂ ਕੋਈ ਫਰਨੀਚਰ ਲਈ ਉਹ ਡਿਮਾਂਡਸ ਨਹੀਂ ਪਾਉਂਦੇਗੇ।
ਬਿਲਕੁਲ। ਤੇ ਉਹਨਾਂ ਦੱਸਿਆ ਉਹਨਾਂ ਨੇ ਵੀ ਜਿਹੜੇ ਹੈਗੇ ਪੋਰਟਲ ਤੇ ਬਕਾਇਦਾ ਆਪਦੀਆਂ ਜਿਹੜੀਆਂ ਉੱਥੋਂ ਦੀਆਂ ਮੰਗਾਂ ਨੂੰ ਤੇ ਨਾਲ ਜਿਹੜੀਆਂ ਡਿਮਾਂਡਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਪਲੋਡ ਕਰਨਾ ਹੁੰਦਾ, ਪਰੰਤੂ ਉਹ ਕਹਿੰਦੇ ਵੀ ਕੁਝ ਸਕੂਲ ਆ ਜਿਨ੍ਹਾਂ ਦੇ ਵਿੱਚ 25-25 ਲੱਖ ਤੋਂ ਲੈ ਕੇ 1.75 ਕਰੋੜ ਤੱਕ ਦੀ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਗਈ ਆ, ਜਿਨ੍ਹਾਂ ਸਕੂਲਾਂ ਦਾ ਐਮਐਲਏ ਸਾਹਿਬ ਨੇ ਜ਼ਿਕਰ ਕੀਤਾ। ਜਿਨ੍ਹਾਂ ਟੀਚਰਾਂ ਨੇ ਇਸ ਗੱਲ ਦਾ ਬਹਾਨਾ ਬਣਾ ਕੇ ਵੀ ਸਾਡੀ ਜਿਹੜੀ ਮਾਪੇ ਅਧਿਆਪਕ ਕਮੇਟੀ ਦੇ ਵਿੱਚ ਤਾਲਮੇਲ ਨਹੀਂ ਜਾਂ ਉੱਥੇ ਸਿਆਸੀ ਦਖਲ ਜਿਹੜਾ ਸਕੂਲਾਂ 'ਚ ਜ਼ਿਆਦੇ ਆ, ਉਹਨਾਂ ਨੇ ਡਿਮਾਂਡ ਹੀ ਨਹੀਂ ਕੀਤੀ ਪੰਜਾਬ ਸਰਕਾਰ ਤੋਂ, ਜਦੋਂ ਕਿ ਐਜੂਕੇਸ਼ਨ ਨੂੰ ਬਦਲਣ ਦਾ ਜਿਹੜਾ ਹੈਗਾ ਇੱਕ ਉਹਨਾਂ ਨੇ ਤਹੱਈਆ ਕੀਤਾ ਸਰਕਾਰ ਨੇ। ਕੀ ਕਹਿਣਾ ਚਾਹੋਗੇ ਉਹਨਾਂ ਮੁਖੀਆਂ ਨੂੰ?
ਦੇਖੋ ਜੀ, ਜਿਹੜੇ ਮਤਲਬ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੋਊਗੀ, ਬਹੁਤ ਘੱਟ ਸਮੱਸਿਆਵਾਂ ਆਉਂਦੀਆਂ ਇਹੋ ਜਿਹੀਆਂ, ਪਰ ਉਹ ਕਿਤੇ ਨਾ ਕਿਤੇ ਜਾ ਕੇ ਨਾ ਮਤਲਬ ਜਿਹੜੇ ਸਕੂਲ ਮੁਖੀ ਹੁੰਦੇ ਆ ਜਾਂ ਤਾਂ ਉਹਨਾਂ ਦੇ ਦਿਮਾਗ ਚੋਂ ਨਿਕਲ ਜਾਂਦੀ ਗੱਲ।
ਜਾਂ ਮਤਲਬ ਧਿਆਨ ਨਹੀਂ ਦਿੱਤਾ ਜਾਂਦਾ ਗਾ। ਪਰ ਹੁਣ ਮੇਰਾ ਖਿਆਲ ਹੈ ਵੀ ਸਰਕਾਰ ਦਾ ਉਪਰਾਲਾ ਬਹੁਤ ਚੰਗਾ ਹੈਗਾ, ਕਿਉਂਕਿ ਸਕੂਲ ਮੁਖੀਆਂ ਨੂੰ ਸੱਦ ਕੇ ਉਹਨਾਂ ਨੂੰ ਜਾਗਰਤ ਕਰਨਾ ਵੀ ਤੁਸੀਂ ਆਪਣੇ ਸਕੂਲ ਲਈ ਸਰਕਾਰ ਤੋਂ ਡਿਮਾਂਡਸ ਕਰੋ, ਤੁਹਾਨੂੰ ਉਹ ਚੀਜ਼ਾਂ ਮਿਲਣਗੀਆਂ। ਸਕੂਲ ਮੁਖੀ ਉੱਤੇ ਭਾਵੇਂ 6 ਮਹੀਨੇ ਰਵੇ ਜਾਂ ਸਾਲ ਰਹੇ ਜਾਂ 2 ਸਾਲ ਰਵੇ, ਉਹ ਬਾਅਦ ਦੀਆਂ ਗੱਲਾਂ, ਪਰ ਜਿਹੜਾ ਵੀ ਮੁਖੀ ਹੈਗਾ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹ ਜਿਹੜਾ ਉਸ ਸਕੂਲ ਦਾ ਮੁਖੀ ਹੈ ਉਹ ਸਕੂਲ ਨੂੰ ਸੋਹਣਾ ਤੇ ਚੰਗਾ ਬਣਾਉਣ ਲਈ ਤੇ ਐਕਟਿਵ ਕਰਨ ਲਈ ਤੇ ਬੱਚਿਆਂ ਦੀ ਗਿਣਤੀ ਵਧਾਉਣ ਵਾਸਤੇ ਆਪਦਾ ਜ਼ੋਰ ਆ ਜਿਹੜਾ ਉਹ ਲਾਵੇ। ਤੇ ਚਲੋ ਇਹ ਮੈਂ ਕਹਿੰਦਾ ਵੀ ਵਧੀਆ ਗੱਲ ਆ ਵੀ ਅੱਜ ਆਪਾਂ ਜਿਵੇਂ ਤੁਸੀਂ ਦੱਸਿਆ ਹੈਗਾ, ਇਹ ਵੀ ਸਮਾਰਟ ਸਕੂਲ ਹੈ, ਬਾਘੇ ਪੁਰਾਣੇ ਦਾ ਐਮੀਨੈਂਸ ਸਕੂਲ ਬਣਿਆ ਹੋਇਆ। ਪਿੱਛੇ ਜੇ ਇਹਦਾ ਵੀ ਉਦੋਂ ਵੀ ਫੰਕਸ਼ਨ ਰੱਖਿਆ ਗਿਆ ਸੀਗਾ ਤੇ ਅੱਜ ਇੱਥੇ ਫੇਰ ਜਿਹੜੀ ਮੀਟਿੰਗ ਬੁਲਾਈ ਗਈ ਹੈ ਵੱਡੀ, ਤੇ ਜਿਹਦੀਆਂ ਤਸਵੀਰਾਂ ਨਾਲ ਨਾਲ ਮੈਂ ਤਾਂਹੀਓ ਇਸੇ ਕਰਕੇ ਬਾਰ-ਬਾਰ ਕਹਿ ਰਿਹਾ ਵੇਖ ਲਓ। ਇਸ ਸੰਬੰਧ 'ਚ ਅਸੀਂ ਐਮਐਲਏ ਸਾਹਿਬ ਨਾਲ ਜਿਹੜੀ ਗੱਲਬਾਤ ਵੀ ਕਰਦੇ ਹੈਗੇ ਆ ਵੀ ਉਹਨਾਂ ਕੋਲੇ ਕਿਸ ਤਰ੍ਹਾਂ ਦੀਆਂ ਡਿਮਾਂਡਸ ਆਈਆਂ ਹੈਗੀਆਂ ਤੇ ਕੀ ਉਹਨਾਂ ਦਾ ਅਗਲਾ ਏਜੰਡਾ ਹੈਗਾ, ਵੀ ਜਿਹੜੀ ਸਾਡੀ ਸਿੱਖਿਆ ਨੀਤੀ ਉਹਨੂੰ ਕਿਸ ਤਰੀਕੇ ਨਾਲ, ਖਾਸ ਕਰਕੇ ਜੇ ਬਾਘੇ ਪੁਰਾਣੇ ਹਲਕੇ ਦੀ ਗੱਲ ਕਰੀਏ ਤਾਂ ਇਹਨੂੰ ਕਿਵੇਂ ਉੱਪਰ ਚੱਕਣਗੇ, ਕਿਉਂਕਿ ਹਰ ਵਰਗ ਦਾ ਬੱਚਾ ਜਿਹੜਾ ਉਹ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ ਤੇ ਫੇਰ ਹੀ ਜਾ ਕੇ ਜਿਹੜਾ ਸਾਡਾ ਜਿਹੜਾ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਜਾ ਸਕਦਾ।
ਸਾਡੀ ਅੱਜ ਦੀ ਮੀਟਿੰਗ ਆ, ਅੱਜ ਦੀ ਮੀਟਿੰਗ ਵੀ ਐਜੂਕੇਸ਼ਨ ਡਿਪਾਰਟਮੈਂਟ ਦੀ ਆ, ਸਿੱਖਿਆ ਦੇ ਨਾਲ ਸੰਬੰਧਿਤ ਆ। ਅੱਜ ਆਪਾਂ ਲਗਭਗ ਬਾਘੇ ਪੁਰਾਣੇ ਦੇ ਜਿੰਨੇ ਵੀ ਸਕੂਲ ਨੇ, ਚਾਹੇ ਉਹ ਪੰਜਵੀਂ ਤੱਕ ਦੇ ਹੋਣ, ਚਾਹੇ 10ਵੀਂ ਤੱਕ ਦੇ ਹੋਣ, ਚਾਹੇ ਪਲੱਸ 2 ਤੱਕ ਦੇ ਜਿਹੜੇ ਸਾਰੇ ਸਕੂਲ ਆ, ਅਸੀਂ ਜਿਹੜੇ ਉਹਨਾਂ ਦੇ ਹੈੱਡ ਨੇ, ਸਾਰੇ ਸਕੂਲਾਂ ਦੇ ਹੈੱਡ ਨੂੰ ਇੱਥੇ ਬੁਲਾਇਆ, ਉਹਨਾਂ ਨਾਲ ਮੀਟਿੰਗ ਕੀਤੀ ਆ। ਉਹਦਾ ਵੱਡਾ ਕਾਰਨ ਇਹ ਆ ਕਿ ਸਰਕਾਰ ਵੱਲੋਂ ਪੈਸੇ ਦੀ ਕੋਈ ਕਮੀ ਨਹੀਂ, ਫੰਡਾਂ ਦੀ ਕੋਈ ਕਮੀ ਨਹੀਂ। ਜਦੋਂ ਹੀ ਅਸੀਂ ਕਿਸੇ ਪਿੰਡ ਜਾਂਦੇ ਹਾਂ ਤਾਂ ਪਿੰਡ ਦੇ ਲੋਕਾਂ ਦੀ ਡਿਮਾਂਡ ਹੁੰਦੀ ਆ ਵੀ ਸਾਡੇ ਸਕੂਲ ਦੇ ਵਿੱਚ ਕੋਈ ਬਿਲਡਿੰਗ ਬਣਾ ਦਿੱਤੀ ਜਾਵੇ, ਸਾਡੇ ਸਕੂਲ ਦੇ ਵਿੱਚ ਕੋਈ ਪਾਰਕ ਬਣਾ ਦਿੱਤਾ ਜਾਵੇ, ਗਰਾਊਂਡ ਬਣਾ ਦਿੱਤਾ ਜਾਵੇ। ਪਰ ਜਿਹੜੀ ਸਕੂਲਾਂ ਦੀ ਗ੍ਰਾਂਟ ਆ ਉਹ ਸਰਕਾਰ, ਪੰਜਾਬ ਸਰਕਾਰ ਉਹ ਡਾਇਰੈਕਟ ਸਕੂਲ ਦੇ ਅਕਾਊਂਟ 'ਤੇ ਪਾਉਂਦੀ ਆ ਅਤੇ ਜਿਹੜਾ ਸਕੂਲ ਦਾ ਹੈੱਡ ਆ, ਹੈੱਡ ਜਿੰਨੀ ਡਿਮਾਂਡ ਕਰਦੇ ਨੇ ਆਪਣੇ ਸਕੂਲ ਵਾਸਤੇ ਉਨੀ ਹੀ ਗ੍ਰਾਂਟ ਸਰਕਾਰ ਦੇ ਦਿੰਦੀ ਆ। ਤਾਂ ਪਿਛਲੇ ਦਿਨੀ ਸਾਨੂੰ ਜ਼ਿਆਦਾ ਨਹੀਂ, ਜ਼ਿਆਦਾ ਸਕੂਲ ਬਹੁਤ ਵਧੀਆ ਕੰਮ ਕਰਦੇ ਆ, ਸਕੂਲਾਂ ਦੇ ਜਿਹੜੇ ਹੈੱਡ ਨੇ ਆਪਣੇ ਸਕੂਲਾਂ ਪ੍ਰਤੀ ਬਹੁਤ ਸਿੰਸੀਅਰ ਨੇ, ਪਰ ਕਈ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ ਨੇ ਪੰਜਾਬ ਸਰਕਾਰ ਦੀਆਂ ਜਾਂ ਸੈਂਟਰ ਗੌਰਮੈਂਟ ਦੀਆਂ ਜਾਂ ਦੋਵਾਂ ਦੀਆਂ ਕੰਬਾਈਨ ਸਕੀਮਾਂ ਹੁੰਦੀਆਂ ਨੇ, ਜਿਹਦੇ ਵਿੱਚ ਜੇਕਰ ਸਕੂਲ ਦਾ ਹੈੱਡ ਆਪਣਾ ਜਿਹੜਾ ਔਨਲਾਈਨ ਪੋਰਟਲ ਆ, ਜੇ ਉਹਦੇ 'ਤੇ ਡਿਮਾਂਡ ਕਰ ਲੈਂਦਾ, ਚਾਹੇ ਉਹ ਲੈਬ ਦੀ, ਚਾਹੇ ਉਹ ਕਮਰਿਆਂ ਦੀ, ਕਿਸੇ ਵੀ ਚੀਜ਼ ਦੀ, ਜੇਕਰ ਉਹ ਆਪਣੇ ਪੋਰਟਲ 'ਤੇ ਡਿਮਾਂਡ ਕਰਦਾ ਤਾਂ ਸਰਕਾਰ ਉਹਦੀ ਡਿਮਾਂਡ ਦੇ ਅਕੋਰਡਿੰਗ ਉਹਨੂੰ ਉਨੇ ਪੈਸੇ ਦਿੰਦੀ ਆ। ਤਾਂ ਪਿਛਲੇ ਦਿਨੀ ਪਹਿਲਾਂ ਸਾਡੇ ਐਜੂਕੇਸ਼ਨ DO ਸਾਹਿਬ, ਮੈਂ ਇਹਨਾਂ ਨੂੰ ਹਮੇਸ਼ਾ ਬੇਨਤੀਆਂ ਕੀਤੀਆਂ ਕਿ ਜਦੋਂ ਵੀ ਆਪਾਂ ਡਿਮਾਂਡ ਪਾਉਣੀ ਹੁੰਦੀ ਆ ਤਾਂ ਤੁਸੀਂ ਜਿਹੜੇ ਸਕੂਲਾਂ ਦੇ ਹੈੱਡ ਨੇ ਉਹਨਾਂ ਨੂੰ ਬੁਲਾ ਕੇ ਡਿਮਾਂਡ ਪਾ ਲਿਆ ਕਰੋ। ਪਰ ਕਈ ਸਕੂਲਾਂ ਦੇ ਦੇ ਵਿੱਚ ਇੱਕ ਦੋ ਜ਼ਿਆਦਾ ਨਹੀਂ, ਇੱਕ ਦੋ ਸਕੂਲਾਂ 'ਚ ਸਾਨੂੰ ਇਹ ਸ਼ਿਕਾਇਤਾਂ ਆਈਆਂ ਵੀ ਸਕੂਲ ਦਾ ਹੈੱਡ ਡਿਮਾਂਡ ਨਹੀਂ ਪਾਉਂਦੇਗੇ, ਜਾਂ ਕਈ ਵਾਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਕੋਈ ਸਕੀਮ ਆ ਗਈ, ਕਦੋਂ ਕੋਈ ਸਕੀਮ ਲੰਘ ਗਈ। ਤਾਂ ਉਹਦਾ ਇੱਕ ਟਾਈਮ ਆ ਵੀ ਜੇ ਇਸ ਟਾਈਮ ਦੇ ਵਿੱਚ ਤੁਸੀਂ ਡਿਮਾਂਡ ਪਾ ਦਿਓਗੇ ਸਕੂਲ ਦਾ ਕੁਛ ਵੀ, ਕਮਰਿਆਂ ਬਾਰੇ, ਲੈਬ ਬਾਰੇ, ਕਿਸੇ ਵੀ ਚੀਜ਼ ਬਾਰੇ, ਤਾਂ ਸਰਕਾਰ ਵਚਨਬੱਧ ਆ ਤੁਹਾਨੂੰ ਪੈਸੇ ਦੇਣ ਵਾਸਤੇ। ਤਾਂ ਅੱਜ ਅਸੀਂ ਸਾਡੇ ਡਿਪਾਰਟਮੈਂਟ ਦੇ ਜਿੱਥੋਂ ਫੰਡ ਮਿਲਦਾ ਸਰਕਾਰ ਨੂੰ, ਉਹ ਵੀ ਆਫੀਸਰ ਸਾਹਿਬਾਨ ਆਏ ਹੋਏ ਨੇ, ਸਾਡੇ DO ਸਾਹਿਬ ਆਏ ਹੋਏ ਨੇ, ਸਾਡੇ ਸਾਰੇ ਸਕੂਲਾਂ ਦੇ ਹੈੱਡ ਆਏ ਹੋਏ ਨੇ। ਤਾਂ ਅਸੀਂ ਬੈਠ ਕੇ ਲਗਭਗ ਘੰਟਾ 2 ਘੰਟੇ ਦੀ ਸਾਡੀ ਇਹ ਮੀਟਿੰਗ ਚੱਲਣੀ ਆ। ਅਸੀਂ ਸਾਰਿਆਂ ਨੂੰ ਬਿਠਾ ਕੇ ਕੋਲ ਪੁੱਛਾਂਗੇ, ਭਾਈ ਜੀ ਤੁਸੀਂ ਕਿਹੜੀ ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਨਾਲ ਹੀ ਉਹਨਾਂ ਨੂੰ ਕਵਾਂਗੇ ਤੁਸੀਂ ਡਿਮਾਂਡ ਪਾਓ, ਤਾਂ ਉਹ ਸਾਨੂੰ ਜਿਵੇਂ ਲਿਖ ਕੇ ਦੇਣਗੇ। ਉਸ ਤੋਂ ਬਾਅਦ ਜਿਹੜੇ ਫੰਡ ਨੇ, ਜਿਹੜੀਆਂ ਜਿਹੜੀਆਂ ਸਕੀਮਾਂ ਦੇ ਵਿੱਚ ਅਸੀਂ ਉਹ ਪੈਸੇ ਸਕੂਲਾਂ ਨੂੰ ਦੇ ਸਕਦੇ ਹਾਂ, ਤਾਂ ਅਸੀਂ ਉਹ ਦੇਵਾਂਗੇ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਵੀ ਲਗਭਗ ਆਪਣੇ 20 ਸਕੂਲਾਂ ਨੂੰ ਮੈਂ 15-15, 20-20 ਲੱਖ ਰੁਪਇਆ ਪਹਿਲਾਂ ਪਵਾ ਚੁੱਕੇ ਹਾਂ ਅਸੀਂ। ਫਿਰ ਨਰੇਗਾ ਦੀ ਸਕੀਮ ਦੇ ਵਿੱਚ ਅਸੀਂ ਬਾਊਂਡਰੀ ਵਾਸਤੇ, ਗਰਾਊਂਡ ਵਾਸਤੇ ਬੜੇ ਪਿੰਡਾਂ ਦੇ ਵਿੱਚ 20-20, 25-25 ਲੱਖ ਦੇ ਅਸੀਂ ਗਰਾਊਂਡ ਪਾਸ ਕਰਾਏ ਨੇ, ਕਿਉਂਕਿ ਸਕੂਲ 'ਚ ਬਣੂਗਾ ਤਾਂ ਦਿਨ ਟਾਈਮ ਬੱਚੇ ਖੇਡਣਗੇ, ਸ਼ਾਮ ਟਾਈਮ ਪਿੰਡ ਦੇ ਲੋਕ ਖੇਡਣਗੇ, ਤਾਂ ਉਹਦਾ ਪ੍ਰਬੰਧ ਵੀ ਵਧੀਆ ਹੋ ਜਾਊਗਾ। ਅਤੇ ਉਸ ਤੋਂ ਬਾਅਦ ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡੇ ਸਕੂਲ ਆਫ ਹੈਪੀਨੈਸ ਬਣ ਰਹੇ ਨੇ, ਉਹਨਾਂ ਦੀਆਂ ਸਾਨੂੰ ਗ੍ਰਾਂਟਾਂ ਰਿਲੀਜ਼ ਹੋ ਗਈਆਂ 42-42 ਲੱਖ ਰੁਪਈਆ। ਫਿਰ ਸਕੂਲ ਆਫ ਐਮੀਨੈਂਸ ਦੀ ਤਾਂ ਇਹ ਤਾਂ ਕਰੋੜਾਂ 'ਚ ਜਾਣੀ ਆ, 5-7 ਕਰੋੜ ਤੋਂ ਵੱਧ ਦਾ ਇਹਦਾ ਬਜਟ ਆ ਉਹ 'ਤੇ ਹੋਣਾ। ਫਿਰ ਜਿਹੜੇ ਸਾਡੇ ਦੋ ਸਕੂਲ ਨੇ, ਜਿਹੜਾ ਸਮਾਲਸਰ ਸਕੂਲ ਅਤੇ ਨਾਲ ਦੀ ਨਾਲ ਸਾਡਾ ਸਮਾਧ ਭਾਈ ਸਕੂਲ, ਜਿਹੜੇ ਦੋ ਸਕੂਲ ਆ ਇਹਨਾਂ ਨੂੰ 2 ਕਰੋੜ ਦੇ ਕਰੀਬ ਪੈਸੇ ਆਉਣੇ ਨੇ, ਜਿਨ੍ਹਾਂ ਦੀਆਂ ਪਹਿਲੀਆਂ ਗ੍ਰਾਂਟਾਂ ਆ ਗਈਆਂ। ਅਤੇ ਜਿਹੜਾ ਇਹ ਗ੍ਰਾਂਟਾਂ ਜਦੋਂ ਆਉਂਦੀਆਂ ਨੇ ਤਾਂ ਸਰਕਾਰ ਇੱਕ ਚੀਜ਼ ਦਾ ਧਿਆਨ ਰੱਖਦੀ ਆ, ਸਰਕਾਰ ਉਹ ਸਕੂਲ ਨੂੰ ਗ੍ਰਾਂਟ ਦਿੰਦੀ ਆ ਜਿਸ ਸਕੂਲ ਦੀ ਸਟਰੈਂਥ ਵੱਧ ਹੁੰਦੀ ਆ, ਜਿਸ ਸਕੂਲ 'ਚ ਬੱਚਿਆਂ ਦੀ ਐਡਮਿਸ਼ਨ ਵੱਧ ਹੁੰਦੀ ਆ। ਤਾਂ ਅੱਜ ਅਸੀਂ ਸਾਰੇ ਸਕੂਲ ਹੈੱਡ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਆਪਾਂ ਆਪਣੇ ਆਪਣੇ ਜਿਹੜੀ ਸਕੂਲ ਆ, ਸਕੂਲਾਂ 'ਚ ਬੱਚਿਆਂ ਦੀ ਗਿਣਤੀ ਵਧਾਈਏ। ਪਿਛਲੇ ਸਾਲਾਂ ਦੇ ਨਾਲੋਂ ਜਦੋਂ ਤੋਂ ਆਪਣੀ ਸਰਕਾਰ ਆਈ ਆ, ਪਿਛਲੇ 2-3 ਸਾਲ ਪੂਰੇ ਹੋਣ ਵਾਲੇ ਆ, ਤਾਂ ਹਰ ਸਾਲ ਬੱਚਿਆਂ ਦੀ ਗਿਣਤੀ ਵੱਧਦੀ ਆ। ਕੋਈ ਵੀ ਸਕੂਲ ਇਹੋ ਜਿਹਾ ਵਾਂਝਾ ਨਾ ਰਵੇ ਜਿੱਥੇ ਕਮਰੇ ਦੀ ਕਮੀ ਹੋਵੇ, ਜਿੱਥੇ ਗਰਾਊਂਡ ਦੀ ਕਮੀ ਹੋਵੇ, ਜਿੱਥੇ ਲੈਬ ਦੀ ਕਮੀ ਹੋਵੇ, ਜਿੱਥੇ ਅਧਿਆਪਕਾਂ ਦੀ ਕਮੀ ਹੋਵੇ, ਜਿੱਥੇ ਬੱਚਿਆਂ ਵਾਸਤੇ, ਲੜਕਿਆਂ ਵਾਸਤੇ ਕੋਈ ਵਾਸ਼ਰੂਮ, ਕੋਈ ਟੋਇਲਟ ਉਹਨਾਂ ਦੀ ਕਮੀ ਹੋਵੇ, ਜਾਂ ਜਿਹੜੇ ਜਿੱਥੇ ਮਿਡ ਡੇ ਮੀਲ ਦਾ ਖਾਣਾ ਤਿਆਰ ਹੁੰਦਾ, ਜਿਹੜੇ ਸ਼ੈੱਡ ਨੇ ਉਹ ਨਰੇਗਾ 'ਚੋਂ ਬਣਦੇ ਨੇ ਸ਼ੈੱਡ ਦੀ। ਮਤਲਬ ਇਹ 5 ਤੋਂ 6 ਚੀਜ਼ਾਂ ਅਸੀਂ ਆਪਣੇ ਲੈਵਲ 'ਤੇ ਇਨੀਸ਼ੀਏਟਿਵ ਲੈ ਕੇ MLA ਦੀ ਗ੍ਰਾਂਟ ਦੇ ਵਿੱਚੋਂ ਉਹਦੇ 'ਚੋਂ ਵੀ ਪੂਰੀਆਂ ਕਰਾਂਗੇ। ਨਾਲ ਦੀ ਨਾਲ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੀ ਸਪੀਡ ਨੂੰ ਤੇਜ਼ ਕਰਨ ਵਾਸਤੇ ਸਰਕਾਰ ਅਤੇ ਸਾਡੇ ਪਿੰਡਾਂ ਦੇ ਸਕੂਲਾਂ ਦੇ ਹੈੱਡ, ਉਹਨਾਂ ਦੇ ਵਿੱਚ ਵੀ ਇੱਕ ਪੁਲ ਦਾ ਕੰਮ ਕਰਕੇ ਆਪਣੇ ਇਲਾਕੇ ਵਾਸਤੇ ਐਜੂਕੇਸ਼ਨ ਦੇ ਵਿੱਚ ਵੱਧ ਤੋਂ ਵੱਧ ਗ੍ਰਾਂਟਾਂ ਲੈ ਕੇ ਆਵਾਂਗੇ। ਇਹ ਸਾਡਾ ਮੇਨ ਮੀਟਿੰਗ ਸੀ।
ਜਿਵੇਂ ਤੁਸੀਂ ਅੱਜ ਮੀਟਿੰਗ ਬੁਲਾਈ ਹੈ, ਪੂਰੇ ਹਲਕੇ ਦੇ ਜਿਹੜੇ ਸਕੂਲ ਹੈੱਡ ਹੈਗੇ ਆ, ਹੁਣ ਤੱਕ ਤੁਹਾਡੇ ਕੋਲ ਕਿੰਨੀ ਕੁ ਡਿਮਾਂਡਸ ਆਈ ਹੈ ਜਿਹੜੇ ਸਕੂਲਾਂ ਨੂੰ ਲੋੜ ਹੈਗੀ ਹੈ ਜਿਹੜੀ ਤੁਸੀਂ ਅੱਜ ਮੀਟਿੰਗ ਬੁਲਾਉਣੀ ਪਈ? ਤਾਂ
ਅਸੀਂ ਜਦੋਂ ਅਫੀਸ਼ੀਅਲ ਤੌਰ 'ਤੇ ਪਹਿਲਾਂ ਕਿਹਾ ਸੀਗਾ ਕਿ ਤੁਸੀਂ ਡਿਮਾਂਡ ਦਿਓ। ਤਾਂ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਅਨਫੋਰਚੂਨੇਟਲੀ ਇਹ ਹੋਇਆ ਕਿ ਲਗਭਗ ਆਪਣੇ 70 ਤੋਂ 80 ਦੇ ਕਰੀਬ ਸਕੂਲ ਨੇ, ਪਰ ਉਹਨਾਂ ਦੇ ਵਿੱਚੋਂ ਸਿਰਫ 11 ਤੋਂ 12 ਸਕੂਲਾਂ ਨੇ ਹੀ ਡਿਮਾਂਡਾਂ ਪਾਈਆਂ ਵੀ ਸਾਨੂੰ ਸਰਕਾਰ ਤੋਂ ਪੈਸੇ ਚਾਹੀਦੇ ਆ, ਬਾਕੀ ਸਕੂਲਾਂ ਨੇ ਡਿਮਾਂਡ ਹੀ ਨਹੀਂ ਪਾਈ। ਤੇ ਮੈਂ ਜਦੋਂ ਮੇਰੀ ਫੋਨ ਤੇ ਗੱਲ ਹੋਈ, ਮੈਂ ਸਕੂਲ ਦੇ ਹੈੱਡ ਨੂੰ ਫੋਨ ਤੇ ਗੱਲ ਕੀਤੀ, ਜੀ ਆਪਾਂ ਸਕੂਲ ਦੇ ਵਿੱਚ ਪੈਸੇ ਲੈ ਸਕਦੇ ਸੀ, ਤੁਸੀਂ ਡਿਮਾਂਡ ਕਿਉਂ ਨਹੀਂ ਪਾਈ, ਤੁਸੀਂ ਸਰਕਾਰ ਤੋਂ ਮੰਗੇ ਕਿਉਂ ਨਹੀਂ ਪੈਸੇ? ਤਾਂ ਨਿੱਕੀਆਂ ਨਿੱਕੀਆਂ ਗੱਲਾਂ ਨੇ, ਕਿਤੇ ਉਹ ਕਹਿ ਦਿੰਦੇ ਆ ਵੀ ਸਾਡੇ ਸਕੂਲ ਦਾ ਜਿਹੜਾ ਹੈੱਡ ਆ ਉਹ ਛੁੱਟੀ ਤੇ ਨੇ, ਕਿਸੇ ਸਕੂਲ ਦੇ ਵਿੱਚ ਉਹ ਕੋਈ ਹੈੱਡ ਬਿਮਾਰ ਆ, ਕਿਸੇ ਸਕੂਲ ਦੇ ਵਿੱਚ ਉਹ ਕਹਿੰਦੇ ਆ ਜਿਹੜੀ ਸਾਡੀ ਕਮੇਟੀ ਬਣੀ ਆ, ਜਿਹੜੀ ਬੱਚਿਆਂ ਦੀ SMS committee ਬਣੀ ਆ, ਵੀ ਉਹਦੇ ਵਿੱਚ ਕੋਈ ਤਾਲਮੇਲ ਦੀ ਕਮੀ ਆ। ਜਾਂ ਕਈ ਪਿੰਡਾਂ ਦੇ ਵਿੱਚ ਇਹ ਵੀ ਹੋਇਆ ਵੀ ਉੱਥੇ ਦੋ ਚਾਰ ਬੰਦੇ ਉੱਠਦੇ ਨੇ, ਉਹ ਉੱਠ ਕੇ ਕਹਿ ਦਿੰਦੇ ਨੇ ਨਹੀਂ ਜੀ ਅਸੀਂ ਤਾਂ ਕਮਰੇ ਇੱਧਰ ਨੂੰ ਪਾਉਣੇ ਨੇ, ਤਾਂ ਗਰਾਊਂਡ ਖਰਾਬ ਹੁੰਦਾ। ਤਾਂ ਅਸੀਂ ਹੁਣ ਇੱਕ ਆਪਦਾ ਪ੍ਰਾਈਵੇਟ ਆਰਕੀਟੈਕਟ ਸਮਾਲਸਰ ਵਾਸਤੇ ਅਸੀਂ ਇੱਕ ਹਾਇਰ ਵੀ ਕੀਤਾ, ਜਿਹੜਾ ਕਿ ਆਪਣੇ ਸਕੂਲ ਦੇ ਪੈਸੇ ਵਧੀਆ ਤਰੀਕੇ ਦੇ ਨਾਲ ਲਾਊਗਾ। ਜਦੋਂ ਮੈਂ MLA ਬਣਿਆ ਸੀਗਾ ਤਾਂ ਆਪਣੇ ਬਾਘੇ ਪੁਰਾਣੇ ਦੇ ਵਿੱਚ ਜਿਹੜੀ ਸਕੂਲ ਸੀਗੇ ਉਹਨਾਂ ਦੀ ਜਿਹੜੀ ਟੀਚਰਾਂ ਦੀ ਐਵਰੇਜ ਸੀਗੀ ਉਹ 43% ਸੀਗੀ। ਮਤਲਬ ਜਿੱਥੇ 10 ਟੀਚਰ ਚਾਹੀਦੇ ਸੀ ਉੱਥੇ 4 ਸੀਗੇ। ਤਾਂ ਪਿਛਲੀ ਵਾਰ ਤੋਂ ਪਿਛਲੀ ਵਾਰ ਸਾਡੀ ਇਹ 53% ਤੋਂ ਵੱਧ ਗਈ, ਹੁਣ ਲਗਭਗ 70% ਤੋਂ ਵੱਧ ਸਾਡੀ ਇਹ ਸਟਰੈਂਥ ਹੋ ਗਈ ਆ। ਤੇ ਜਦੋਂ ਵੀ ਕਿਤੇ ਵੀ, ਕਿਉਂਕਿ ਅਸੀਂ ਬਾਘੇ ਪੁਰਾਣੇ ਜਿਹੜਾ ਸਾਡਾ ਸਕੂਲ ਆ, ਬਾਘਾ ਪੁਰਾਣਾ ਆਪਣਾ ਏਰੀਆ ਜਾਂ ਮੋਗਾ ਡਿਸਟ੍ਰਿਕਟ ਆ, ਇਹਨੂੰ ਅਸੀਂ ਸਪੈਸ਼ਲ ਜਦੋਂ ਵੀ ਕੋਈ ਪੋਸਟਾਂ ਆਉਂਦੀਆਂ ਨੇ, ਜਦੋਂ ਹੀ ਸਾਨੂੰ ਪਤਾ ਲੱਗਦਾ ਵੀ ਹੁਣ ਨਵੇਂ ਟੀਚਰ ਭਰਤੀ ਹੋਣ ਲੱਗੇ ਨੇ, ਚਾਹੇ ਕੋਈ ਮਰਜ਼ੀ ਕੈਟਾਗਰੀ ਦੇ ਹੋਣ, ਤਾਂ ਸਭ ਤੋਂ ਪਹਿਲਾਂ ਮੇਰਾ ਫੋਨ ਜਾਂਦਾ ਸਾਡੇ ਮੰਤਰੀ ਸਾਹਿਬ ਨੂੰ, ਐਜੂਕੇਸ਼ਨ ਮੰਤਰੀ ਹਰਜੋਤ ਬੈਂਸ ਜੀ ਨੂੰ, ਕਿ ਜੀ ਤੁਸੀਂ ਮੇਰੇ ਬਾਘੇ ਪੁਰਾਣੇ ਦੀਆਂ ਵੈਕੈਂਸੀਆਂ ਭਰੋ। ਤਾਂ ਪਿਛਲੇ ਦੋ ਵਾਰ ਜਦੋਂ ਵੀ ਭਰਤੀ ਹੋਈ ਆ ਟੀਚਰਾਂ ਦੀ ਜਾਂ ਜਦੋਂ ਵੀ ਸਕੂਲਾਂ ਦੇ ਵਿੱਚ ਟੀਚਰ ਆਏ ਨੇ, ਤਾਂ ਬਾਘੇ ਪੁਰਾਣੇ ਦੇ ਸਾਰੇ ਵੈਕੈਂਸੀਆਂ ਖੁੱਲ੍ਹੀਆਂ ਨੇ, ਓਪਨ ਹੋਏ ਨੇ ਤੇ ਸਾਡੇ ਲੋਕਲ ਟੀਚਰਾਂ ਨੇ ਹੀ ਭਰੀਆਂ ਨੇ, ਤਾਂ ਲੋਕਲ ਟੀਚਰ ਹੀ ਸਾਡੇ ਇੱਥੇ ਆ ਗਏ ਨੇ। ਤਾਂ ਇਹੋ ਜਿਹੀਆਂ ਕਈ ਚੀਜ਼ਾਂ ਨੇ ਜਿਹੜੀਆਂ ਆਪਾਂ ਦੂਰ ਕਰਨੀਆਂ ਪੈਣਗੀਆਂ।
ਐਮਐਲਏ ਸਾਹਿਬ, ਹੁਣ ਕਿੰਨੇ ਸਕੂਲ ਜਿਹੜੇ ਹੈਪੀਨੈਸ ਸਕੂਲ ਤੇ ਐਮਐਨਐਸ, ਕਿੰਨੇ ਸਕੂਲ ਹੋਰ ਆ ਰਹੇ ਹਲਕੇ 'ਚ?
ਇਹ ਲਗਾਤਾਰ ਚੱਲਦੇ ਰਹਿਣਗੇ, ਇਹ ਲਗਾਤਾਰ ਚੱਲਦੇ ਰਹਿਣਗੇ।
ਜੀ, ਧੰਨਵਾਦ।
ਜਿਹੜੇ ਮਾਨਯੋਗ ਸਾਡੇ ਹਲਕਾ ਵਿਧਾਇਕ ਸ਼੍ਰੀ ਅੰਮ੍ਰਿਤਪਾਲ ਜੀ ਸੁਖਾਨੰਦ ਜੀ ਵੱਲੋਂ ਅੱਜ ਮੀਟਿੰਗ ਲਈ ਜਾ ਰਹੀ ਹੈ। ਇਹ ਵੈਸੇ ਤਾਂ ਮਾਨਯੋਗ ਐਮਐਲਏ ਸਾਹਿਬ ਬਿਲਕੁਲ ਕਲੀਅਰ ਸਾਰਾ ਆਪਦਾ ਵਿਜ਼ਨ ਕਲੀਅਰ ਕਰ ਗਏ ਹੈ, ਪਰ ਉਹ ਮੀਟਿੰਗ ਇੱਕ ਸਹਿਚਾਰਤਾ ਸਦਭਾਵਨਾ ਦੀ ਮੀਟਿੰਗ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੇ ਇਹ ਵਿਸ਼ਵਾਸ ਸਕੂਲ ਮੁਖੀਆਂ ਦੇ ਅੰਦਰ ਪੈਦਾ ਕਰਨ ਲਈ ਕਿ ਕਿਸੇ ਪੱਖ ਤੋਂ ਕੋਈ ਸਕੂਲ ਦੇ ਵਿੱਚ ਕੋਈ ਕਮੀ ਹੈ ਜਾਂ ਉੱਥੇ ਤੁਹਾਨੂੰ ਲੋੜ ਹੈ ਜਾਂ ਕੋਈ ਸਮੱਸਿਆ, ਤਾਂ ਉਹ ਉਹਨਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਜਾਏ, ਤਾਂ ਜੋ ਉਹ ਆਪਣੇ ਪੱਧਰ ਤੇ ਉਹਨਾਂ ਸਕੂਲਾਂ ਦੀ ਮਦਦ ਕਰਕੇ ਉਹਨਾਂ ਦੇ ਵਾਸਤੇ ਕਿੱਥੇ ਵੀ ਕੋਈ ਐਫਰਟਸ ਕਰਨੇ ਕਰਕੇ ਤਾਂ ਉਹਨਾਂ ਨੂੰ ਦੂਰ ਕਰ ਸਕਣ ਤੇ ਮੈਕਸੀਮਮ ਗ੍ਰਾਂਟਸ ਜਿਹੜੀ ਉਹਨਾਂ ਨੂੰ ਜਾਰੀ ਕਰਵਾ ਸਕਣ।
ਧੰਨਵਾਦ।